ਜੀ, ਛੱਬੀ ਨਵੰਬਰ ਨੂੰ ਦੋ ਹਜ਼ਾਰ ਵੀਹ ਵੀਹ ਨੂੰ ਮਤਲਬ ਅ, ਕਿਸਾਨ ਅੰਦੋਲਨ ਸ਼ੁਰੂ ਹੋਇਆ ਸੀ ਤੇ ਉਸ ਤੇ ਹੁਣ ਕੀ ਕਰ ਅ, ਕਰਨ ਜਾ ਰਹੇ ਹੋ?
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਅਸੀਂ ਧੰਨਵਾਦ ਕਰਦੇ ਹਾਂ ਪੱਤਰਕਾਰ ਸਾਥੀਆਂ ਦਾ ਕਿ ਜਿਹੜੇ ਤੁਸੀਂ ਹਮੇਸ਼ਾ ਹੱਕ ਤੇ ਸੱਚ ਦੀ ਆਵਾਜ਼ ਚੁੱਕਣ ਵਾਸਤੇ ਤਤਪਰ ਤਿਆਰ ਰਹਿੰਦੇ ਹੋ। ਛੱਬੀ ਨਵੰਬਰ ਦੀ ਜਿਹੜੀ ਕਾਲ ਹੈ, ਉਹ ਸੰਯੁਕਤ ਕਿਸਾਨ ਮੋਰਚਾ ਭਾਰਤ ਦੀ ਕਾਲ ਹੈ, ਕਿਉਂਕਿ ਜਦੋਂ ਇਹ ਨਿਕੰਮੀਆਂ ਸਰਕਾਰਾਂ ਇਹ ਤਿੰਨ ਕਾਲੇ ਕਾਨੂੰਨ ਲੈ ਕੇ ਆਈਆਂ ਸੀਗੀਆਂ ਤੇ ਕਿਸਾਨ ਤੇ ਮਜ਼ਦੂਰ ਨੇ ਮਿਲ ਕੇ ਇੱਕ ਅੰਦੋਲਨ ਸ਼ੁਰੂ ਕੀਤਾ ਸੀ ਛੱਬੀ ਨਵੰਬਰ ਦੋ ਹਜ਼ਾਰ ਵੀਹ ਨੂੰ, ਤੇ ਉਸ ਤੋਂ ਬਾਅਦ ਹੁਣ ਹਰ ਸਾਲ ਉਹਦੀ ਵਰਸ਼ਗੰਢ ਵੀ ਮਨਾਉਂਦੇ ਆ। ਤੇ ਇਸ ਵਾਰੀ ਪੂਰੇ ਭਾਰਤ ਦੇਸ਼ ਵਿੱਚ ਪੰਜ ਸੌ ਤੋਂ ਜ਼ਿਆਦਾ ਜ਼ਿਲ੍ਹਾ ਹੈੱਡਕੁਆਟਰਾਂ ਤੇ ਚੇਤਾਵਨੀ ਰੈਲੀਆਂ ਕੀਤੀਆਂ ਜਾਣਗੀਆਂ, ਜਿਹਦੇ 'ਚ ਸਾਡੀਆਂ ਐਮਐਸਪੀ ਖਰੀਦ ਗਰੰਟੀ, ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਤੇ ਜਿਹੜੇ ਕਿਸਾਨ ਬੈਠੇ ਆ ਉਹਨਾਂ ਦੇ ਵਾਸਤੇ, ਕਿਉਂਕਿ ਸਾਡਾ ਅਧਿਕਾਰ ਹੈ, ਦਿੱਲੀ ਸਾਡੀ ਰਾਜਧਾਨੀ ਆ, ਸਾਡਾ ਅਧਿਕਾਰ ਹੈ ਦਿੱਲੀ ਜਾਣ ਦਾ, ਤੇ ਸਾਨੂੰ ਉੱਥੇ ਬਾਰਡਰਾਂ ਤੇ ਰੋਕਿਆ ਗਿਆ ਆ। ਤੇ ਇਸ ਤੋਂ ਇਲਾਵਾ ਜਿਹੜੇ ਲੋਕਲ ਸਥਾਨੀ ਮੁੱਦੇ ਆ, ਜਿਵੇਂ ਤੁਸੀਂ ਵੇਖਿਆ ਹੋਣਾ ਆ, ਪਿੱਛੇ ਜ਼ਿਮੀਂਦਾਰਾਂ ਨੂੰ ਡੀਏਪੀ ਲੈਣ ਵਾਸਤੇ ਲੰਮੀਆਂ ਲੰਮੀਆਂ ਲਾਈਨਾਂ 'ਚ ਲੱਗਣਾ ਪੈਂਦਾ ਸੀ। ਕੀ ਸਰਕਾਰ ਨੂੰ ਪਤਾ ਨਹੀਂ ਹੈ ਕਿ ਡੀਏਪੀ ਦੀ ਪੂਰਤੀ ਕਰਨੀ ਕਿ ਨਹੀਂ ਕਰਨੀ? ਜ਼ਮੀਨ ਦੀ ਆਪਾਂ ਅਗਰ ਗੱਲ ਕਰੀਏ ਕਿ ਸਰਕਾਰ ਨੂੰ ਪਤਾ ਨਾ ਕਿ ਕਿੰਨੇ ਏਕੜ ਜ਼ਮੀਨ ਆ ਹਰਿਆਣਾ ਵਿੱਚ, ਕਿੰਨੇ ਏਕੜ ਜ਼ਮੀਨ ਹੈ, ਕਿ ਜ਼ਮੀਨ ਕੋਈ ਵੱਧ ਨਹੀਂ ਗਈ। ਤੇ ਇਸ ਕਰਕੇ ਖਾਦ ਦੀ ਪੂਰਤੀ ਲਾਈਨਾਂ 'ਚ ਲੋਕਾਂ ਨੇ ਲੱਗ ਲੱਗ ਕੇ ਬੜੀਆਂ ਪਰੇਸ਼ਾਨੀਆਂ ਕਿਸਾਨਾਂ ਨੂੰ ਆਈਆਂ। ਉਸ ਤੋਂ ਬਾਅਦ ਪਰਾਲੀ ਦੇ ਮੁੱਦੇ, ਅਗਰ ਪਰਾਲੀ ਦੀ ਗੱਲ ਕਰੀਏ, ਸਰਕਾਰ ਵੱਲੋਂ ਇੱਕ ਸਿੰਗਲ ਬੈਲਰ ਵੀ ਕਿਸੇ ਕਿਸਾਨ ਨੂੰ ਜਾਂ ਕਿਸੇ ਪਿੰਡ ਨੂੰ ਨਹੀਂ ਦਿੱਤਾ ਗਿਆ। ਪ੍ਰਸ਼ਾਸਨ ਦੇ ਅਧਿਕਾਰੀ ਆਉਂਦੇ ਆ, ਪ੍ਰਸ਼ਾਸਨ ਦੇ ਅਧਿਕਾਰੀ ਆ ਕੇ ਇਹ ਗੱਲ ਕਹਿੰਦੇ ਆ ਕਿ ਯਾਰ ਪਰਾਲੀ ਨੂੰ ਅੱਗ ਨਾ ਲਾਓ। ਦੇਖੋ, ਸਾਡਾ ਵੀ ਨਹੀਂ ਦਿਲ ਕਰਦਾ, ਸਾਡੇ ਵੀ ਛੋਟੇ ਛੋਟੇ ਬੱਚੇ ਆ, ਸਾਡੇ ਬੱਚਿਆਂ ਦੇ ਵੀ ਧੂੰਆਂ ਜਾਂਦਾ ਆ, ਸਾਡੇ ਘਰਾਂ 'ਚ ਵੀ ਧੂੰਆਂ ਆਉਂਦਾ। ਅਸੀਂ ਨਹੀਂ ਚਾਹੁੰਦੇ ਕਿ ਅਸੀਂ ਅੱਗ ਬਾਲੀਏ, ਪਰਾਲੀਆਂ ਨੂੰ ਅੱਗਾਂ ਲਾਈਏ। ਸਰਕਾਰ ਸਾਨੂੰ ਸੁਵਿਧਾ ਦੇਣ, ਹਰ ਇੱਕ ਪਿੰਡ ਨੂੰ ਇੱਕ ਜਾਂ ਦੋ ਬੈਲਰ ਦਿੱਤੇ ਜਾਣ, ਸਟਾਕ ਦੀ ਜ਼ਿੰਮੇਵਾਰੀ ਹੋਵੇ। ਪਿੱਛੇ ਵੇਖਿਆ ਤੁਸੀਂ ਮੱਲੇਕਾ ਪਿੰਡ ਵਿੱਚ ਸਾਥੀ ਨੇ ਕਰੋੜਾਂ ਰੁਪਈਆ ਲਾ ਕੇ ਪਹਿਲੋਂ ਬੈਲਰ ਲੈ ਕੇ ਆਇਆ, ਫਿਰ ਸਟਾਕ ਇਕੱਠਾ ਕੀਤਾ, ਸਟਾਕ ਨੂੰ ਉਹਦੇ ਸਾਰਾ ਸਟਾਕ ਨੂੰ ਅੱਗ ਲੱਗ ਗਈ ਤੇ ਸਰਕਾਰ ਵੱਲੋਂ ਕੋਈ ਆਸ਼ਵਾਸਨ ਨਹੀਂ ਦਿੱਤਾ। ਉਸ ਦੇ ਬਾਬਤ ਵੀ ਧਰਨਾ ਲਾਉਣਾ ਪਿਆ, ਦੋ ਦਿਨ ਰੋਡ ਜਾਮ ਕਰਨਾ ਪਿਆ। ਸਰਕਾਰ ਆਸ਼ਵਾਸਨ ਦੇ ਕੇ ਗਈ ਆ ਕਿ ਕੱਲ੍ਹ ਨੂੰ ਸੀਐਮ ਸਾਹਿਬ ਨਾਲ ਮੀਟਿੰਗ ਕਰਾਉਣਗੇ ਤੇ ਉਸ ਤੋਂ ਬਾਅਦ ਚਲੋ ਦੇਖਦੇ ਹਾਂ ਕੀ ਹੁੰਦਾ। ਦੇਖੋ ਜੀ, ਅਸੀਂ ਚਾਹੁੰਦੇ ਆ ਕਿ ਸਰਕਾਰ ਜਿਹੜਾ ਛੋਟਾ ਜ਼ਿਮੀਂਦਾਰ ਆ ਉਹਨੂੰ ਵੀ ਸਾਧਨ ਦੇਵੇ, ਸਾਧਨ ਮੁਹੱਈਆ ਕਰਾਵੇ। ਸਿਰਫ ਗੱਲਾਂ ਨਾਲ ਨਹੀਂ ਹੁੰਦਾ, ਪੱਚੀ ਸੌ ਰੁਪਏ ਜੁਰਮਾਨਾ ਕਰ ਦਾਂਗੇ, ਪਰਚੇ ਕੱਟ ਦਾਂਗੇ। ਦੇਖੋ, ਤੁਹਾਡੇ ਚੈਨਲ ਦੇ ਮਾਧਿਅਮ ਨਾਲ ਕਹਿਣਾ ਵੀ ਚਾਹੁੰਦੇ ਆ ਸਰਕਾਰ ਨੂੰ ਵੀ ਕਿ ਸੰਯੁਕਤ ਕਿਸਾਨ ਮੋਰਚਾ ਦੀ ਕਾਲ ਆ, ਕਿਸੇ ਵੀ ਕਿਸਾਨ ਸਾਥੀ ਦੇ ਪਰਾਲੀ ਦਾ ਅਗਰ ਪਰਚਾ ਕੀਤਾ ਤੇ ਸਾਰਾ ਸੰਯੁਕਤ ਕਿਸਾਨ ਮੋਰਚਾ ਭਾਰਤ ਉਹਦੇ ਨਾਲ ਖੜਿਆ ਆ। ਉਸ ਵਾਸਤੇ ਜੇ ਸਾਨੂੰ ਥਾਣਿਆਂ ਦਾ ਘਿਰਾਵ ਕਰਨਾ ਪਿਆ ਤਾਂ ਥਾਣਿਆਂ ਦਾ ਘਿਰਾਵ ਵੀ ਕਰਾਂਗੇ, ਜੇ ਕਿਸੇ ਅਧਿਕਾਰੀ ਦਾ ਘਿਰਾਵ ਕਰਨਾ ਪਿਆ ਅਧਿਕਾਰੀ ਦਾ ਘਿਰਾਵ ਵੀ ਕਰਾਂਗੇ। ਅਸੀਂ ਕਿਸੇ ਵੀ ਕਿਸਾਨ ਸਾਥੀ ਦੇ ਪਰਾਲੀ ਦੇ ਪਰਚਾ ਨਹੀਂ ਹੋਣ ਦੇਵਾਂਗੇ।
ਪ੍ਰਧਾਨ ਜੀ, ਅਗਰ ਪ੍ਰ- ਪਰਾਲੀ ਪ੍ਰਬੰਧਨ ਦੀ ਗੱਲ ਕਰੀਏ ਤਾਂ ਕੀ ਕਿਸਾਨ ਪਰਾਲੀ ਪ੍ਰਬੰਧਨ ਕਰਨ ਨੂੰ ਤਿਆਰ ਹੈ?
ਜੀ ਬਿਲਕੁਲ ਤਿਆਰ ਹੈ ਕਿਸਾਨ।
ਤੇ
ਹੁਣ ਸਰਕਾਰ ਵੱਲੋਂ ਫੈਸਿਲਿਟੀ, ਮੈਂ ਕਹਿੰਦਾ ਕਿ ਸਰਕਾਰ ਵੱਲੋਂ ਹਰ ਪਿੰਡ ਵਿੱਚ ਜੇ ਇੱਕ ਬੈਲਰ ਮਿਲ ਜਾਵੇ, ਉਸ ਬੈਲਰ ਦੇ ਨਾਲ ਗੱਠਾਂ ਬਣ ਕੇ ਸਟਾਕ ਹੈ, ਸਟਾਕ ਇੱਕ ਥਾਂ ਤੇ ਇਕੱਠਾ ਹੋਏ। ਹਾਂ, ਦਿੱਕਤ ਕਿੱਥੇ ਆ ਰਹੀ ਹੈ? ਸਟਾਕ ਵਾਲਾ ਵੀ ਕਤਰਾਉਂਦਾ ਵਿਚਾਰਾ। ਸਟਾਕ ਵਾਲਾ ਇਸ ਕਰਕੇ ਕਤਰਾਉਂਦਾ ਆ ਕਿਉਂਕਿ ਉਹਨੇ ਲੱਖਾਂ ਕਰੋੜਾਂ ਰੁਪਏ ਦਾ ਸਟਾਕ ਇਕੱਠਾ ਕੀਤਾ ਹੁੰਦਾ ਆ। ਅੱਗਜਣੀ ਕਰਕੇ ਉਹ ਜਿਹੜਾ ਸਟਾਕ ਆ, ਉਹ ਸਟਾਕ ਸੜ ਜਾਂਦਾ ਹੈ। ਤੇ ਸਰਕਾਰ ਨੂੰ ਇਹ ਵੀ ਚਾਹੀਦਾ ਕਿ ਉਹਦੇ ਸਟਾਕ ਹੈ ਜਿਹੜਾ, ਉਹਦੇ ਵਾਸਤੇ ਸਟਾਕ ਦਾ ਇੰਸ਼ੋਰੈਂਸ ਕੀਤਾ ਜਾਵੇ, ਕੰਪਨੀਆਂ ਨੂੰ ਦਿੱਤਾ ਜਾਵੇ, ਇੰਸ਼ੋਰੈਂਸ ਕੀਤਾ ਜਾਵੇ ਤਾਂ ਕਿ ਸਟਾਕ ਦੀ ਭਰਪਾਈ ਵੀ ਉਹਦੀ ਹੋ ਸਕੇ।
ਪ੍ਰਧਾਨ ਜੀ, ਜਿਵੇਂ ਕਿ ਕੱਲ ਨਾਇਬ ਸੈਣੀ ਜੀ ਪ੍ਰਦੇਸ਼ ਦੇ ਸੀਐਮ ਸਰਸਾ ਆ ਰਹੇ ਹੈ, ਕੀ ਤੁਸੀਂ ਮੰਗ ਪੱਤਰ ਅ, ਰੱਖੋਗੇ ਸੀਐਮ ਸਾਹਿਬ ਅੱਗੇ ਕਿ ਪਰਾਲੀ ਪ੍ਰਬੰਧਨ ਵਾਸਤੇ ਸਾਨੂੰ ਆਹ ਸੁਵਿਧਾ ਚਾਹੀਦੀਆਂ?
ਦੇਖੋ ਜੀ, ਇਸੇ ਵਾਸਤੇ ਤੁਹਾਨੂੰ ਕਹਿ ਰਹੇ ਹਾਂ ਕਿ ਜਿਹੜੀ ਸੰਯੁਕਤ ਕਿਸਾਨ ਮੋਰਚਾ ਦੀ ਕਾਲ ਹੈ ਛੱਬੀ ਨਵੰਬਰ ਦੀ, ਛੱਬੀ ਨਵੰਬਰ ਦੀ ਕਾਲ 'ਚ ਜਿਹੜਾ ਵੀ ਸਾਡਾ ਚਾਰਟਰ ਉਹ ਤੋਂ ਬਣ ਕੇ ਆਊਗਾ ਐਸਕੇਐਮ ਵੱਲੋਂ, ਉਹਦੇ ਵਿੱਚ ਇਹ ਸਾਰੀਆਂ ਲੋਕਲ ਵੀ ਮੰਗਾਂ ਉਹਦੇ ਵਿੱਚ ਹੈਗੀਆਂ, ਐਮਐਸਪੀ ਖਰੀਦ ਗਰੰਟੀ ਦੀਆਂ, ਜਿੰਨੀਆਂ ਕਿਸਾਨ ਮਜ਼ਦੂਰ ਦੀਆਂ ਜਿੰਨੀਆਂ ਮੰਗਾਂ ਆ, ਉਹ ਸਾਰੀਆਂ ਮੰਗਾਂ ਅਸੀਂ ਉੱਥੇ ਦੋ ਜਾਂ ਤਿੰਨ ਘੰਟਿਆਂ ਦਾ ਪ੍ਰੋਗਰਾਮ ਕਰਕੇ ਉਸ ਤੋਂ ਬਾਅਦ ਡੀਸੀ ਸਾਹਿਬ ਨੂੰ ਆਪਣਾ ਗਿਆਪਨ ਸੌਂਪਾਂਗੇ।